ਮੈਨੂੰ ਪਤਾ ਤੂੰ ਤੜਕੋ ਤੜਕੀ ਕਿਹਦੇ ਕੋਲੇ ਜਾਨਾ। ਵੇ ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਵੇ ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਕੱਲ੍ਹ ਨਿੱਕੇ ਮੁੰਡੇ ਤੋਂ ਜਦੋਂ ਤੂੰ ਪਾਣੀ ਦਾ ਗਲਾਸ ਮੰਗਾਇਆ, ਉਹਨੇ ਦੱਸਿਆ ਮੈਨੂੰ ਵੇ ਉਹਨੂੰ ਹੋਣਾ ਪੱਤਾ ਦਿਖਾਇਆ। ਜਵਾਕ ਨਹੀਂ ਝੂਠ ਮਾਰਦਾ ਵੀ, ਆਪਣਾ ਟੁੱਟ ਜੂ ਫਿਰ ਜਰਾਨਾ। ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਮੈਨੂੰ ਤਾਂ ਕਹਿੰਦਾ ਸੀ ਨਸ਼ਾ ਮੇਰਾ ਛੱਡਿਆ, ਨਸ਼ਾ ਮੇਰਾ ਛੱਡਿਆ। ਕੱਲ੍ਹ ਤੇਰੇ ਕੁੜਤੇ ਚੋਂ ਪੱਤਾ ਮੈਂ ਕੱਢਿਆ, ਪੱਤਾ ਮੈਂ ਕੱਢਿਆ। ਤੂੰ ਝੂਠ ਮਾਰਦਾ ਏਂ ਵੇ, ਹੁਣ ਨਹੀਂ ਚੱਲਣਾ ਕੋਈ ਬਹਾਨਾ। ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਜਿਨ੍ਹਾਂ ਨਾਲ ਤੂੰ ਰਹਿਨਾ ਏਂ ਵੇ ਦੱਸ ਦੇ ਉਹ ਕਿਹੜਾ ਏ ਸਾਊ। ਨੰਗਲ ਦਾ ਕੀਟ ਤਾਂ ਵੇ ਤੈਨੂੰ ਹੋਰ ਨਸ਼ੇ ਤੇ ਲਟਕਾਊ। ਗੱਲ ਮੰਨ ਲੈ ਪੰਮਿਆ ਵੇ, ਤੈਨੂੰ ਗੁਰਪੀ ਮਾਰੂ ਤਾਨਾ। ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਵੇ ਮੈਨੂੰ ਦੱਸਿਆ ਜਵਾਕਾਂ ਨੇ ਗੋਲੀਆਂ ਖਾਨਾ, ਗੋਲੀਆਂ ਖਾਨਾ। ਬਾਈ ਜੀ, ਆਹ ਮੈਂ ਚਾਰ ਲਾਈਨਾਂ ਲਿਖੀਆਂ ਸੀ, ਤੁਹਾਡੇ ਚਰਨਾਂ ਦੇ ਵਿੱਚ ਪੇਸ਼ ਕੀਤੀਆਂ। ਜੇ ਤੁਹਾਨੂੰ ਵਧੀਆ ਲੱਗੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਨੂੰ ਵੀ ਤੁਹਾਨੂੰ ਕਿਵੇਂ ਲੱਗਿਆ। Thank you.